ਢੰਡੇਰ ਥਾਣਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ, ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਹੈ, ਦਸਵੀਂ ਪਾਸ ਹੈ। ਇਹਨਾਂ ਦੋਨਾਂ ਤੋਂ ਇੱਕ ਕਿਲੋ ਹੀਰੋਇਨ ਮਿਲੀ ਹੈ। ਸੋ ਜੇ ਆਪਾਂ ਸਾਰੀ ਇਹ ਰਿਕਵਰੀ ਦੋ ਕੁ ਦਿਨਾਂ ਦੇ ਵਿੱਚ ਲਾਈਏ, ਸੀ.ਆਈ.ਏ ਵਨ ਸਾਡੇ ਇੰਸਪੈਕਟਰ ਅਮੋਲਕਦੀਪ, ਰਮਿੰਦਰ ਏਸੀਪੀ, ਏਡੀਸੀਪੀ ਨਵਜੋਤ ਜੀ ਔਰ ਓਵਰਆਲ ਸੁਪਰਵਿਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਹਰਪ੍ਰੀਤ ਮੰਡੇਰ ਜੀ ਦੀ ਵਿੱਚ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈ ਔਰ ਦੋ ਕਿਲੋ ਟੋਟਲ ਤੇ ਪੰਜ ਪਿਸਟਲ ਵੱਖ-ਵੱਖ ਬੋਰ ਦੇ ਬਰਾਮਦ ਕੀਤੇ ਨੇ ਔਰ ਇਹ ਸਾਰੇ ਮੁਲਜ਼ਮ ਗ੍ਰਿਫਤਾਰ ਕੀਤੇ।
ਉਹ ਇੱਕ ਮਾੜਾ ਜਿਹਾ।
ਮੈਂ ਲੈ ਗਏ ਨਾ ਮੈਡੀਕਲ ਮੁਡੀਕਲ ਕਰਾ ਕੇ ਜਿਹੜੇ ਛੱਡਣ ਵਾਲੇ ਜੇਲ੍ਹ ਛਡਾ ਦਿਓ, ਇੱਕ ਅੱਧਾ ਜਿਹੜਾ ਰੱਖਣਾ ਬਸ ਰੱਖੋ, ਬਹੁਤ।
ਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਪੰਜਾਬ ਪੁਲਿਸ ਕੰਮ ਕਰ ਰਹੀ ਹੈ। ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਸ- ਅ, ਅੱਛੀ ਕਾਮਯਾਬੀ ਮਿਲੀ ਹੈ ਵੱਖ-ਵੱਖ ਕੇਸਾਂ ਦੇ ਵਿੱਚ।
ਭਾਜੀ, ਕੋਲ ਕਰ ਲਾਈਵ ਭਾਜੀ।
ਕਰ ਦੋ, ਕਰ ਦੋ, ਬਣਾਇਆ ਕਰ ਦੋ। ਮੋਲਕ ਨੂੰ ਸੱਦਿਆ।
ਹੌਲੀ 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 ਨਾਲ ਲਿਆਓ ਕਰਤਾਰ ਭਾਜੀ। ਆਦ ਨਹੀਂ ਰੋਕਦੇ।
ਓਕੇ।
ਹੂੰ ਠੀਕ ਤੂੰ ਕਿਆ ਪਤਾ ਨਹੀਂ ਭੈਣ ਚ ਚਾਰ ਬੰਦੇ ਦੋ ਦੀ ਕਰੀ ਗੱਲ। ਚਲੋ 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 ਚਲੋ। ਘੜੀ।